ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਪੋਹ ਦੇ ਮਹੀਨੇ ਬਾਰੇ। ਪੋਹ ਦੇ ਮਹੀਨੇ ਦੇ ਵਿੱਚ ਕਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਆ ਅਤੇ ਕਿਹੜੇ ਕੰਮ ਭੁੱਲ ਕੇ ਵੀ ਨਹੀਂ ਕਰਨੇ, ਇਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਸ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਪੋਹ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਅਤੇ ਪੋਹ ਦੇ ਮਹੀਨੇ ਬਾਰੇ ਸਭ ਨੂੰ ਪਤਾ ਕਿ ਇਸ ਮਹੀਨੇ ਦੇ ਵਿੱਚ ਮੇਰੇ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਹੋਈ। ਸਭ ਤੋਂ ਪਹਿਲਾਂ ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਦਾ ਵਿਛੋੜਾ, ਫਿਰ ਉਸ ਤੋਂ ਬਾਅਦ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ। ਸਤਿਗੁਰ ਸੱਚੇ ਪਾਤਸ਼ਾਹ ਦੇ ਕਈ ਪਿਆਰੇ ਸਿੱਖ ਸਿੰਘ ਇਸ ਮਹੀਨੇ ਦੇ ਵਿੱਚ ਸ਼ਹੀਦ ਹੋਏ। ਇਹ ਮਹੀਨਾ ਸ਼ਹਾਦਤਾਂ ਨਾਲ ਭਰਿਆ ਮਹੀਨਾ ਹੈ। ਇਸ ਕਰਕੇ ਆਪਾਂ ਇਸ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ, ਇਸ ਮਹੀਨੇ ਦੇ ਇਹਨਾਂ ਦਿਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ, ਕਿਉਂਕਿ ਜੇਕਰ ਆਪਾਂ ਇਹ ਖਾਸ ਗੱਲਾਂ ਦਾ ਧਿਆਨ ਨਹੀਂ ਰੱਖਦੇ, ਇਹ ਕੰਮ ਨਹੀਂ ਨਾ ਕਰ ਸਕਦੇ, ਤਾਂ ਫਿਰ ਸਾਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਸਿੱਖ ਅਖਵਾਉਣ ਦਾ ਵੀ ਕੋਈ ਹੱਕ ਨਹੀਂ ਆ। ਤਾਂ ਫਿਰ ਇਸ ਮਹੀਨੇ ਦੇ ਵਿੱਚ ਇਹ ਕੁਝ ਖਾਸ ਕੰਮ ਆਪਾਂ ਜ਼ਰੂਰ ਕਰਨੇ ਆ ਅਤੇ ਕੁਝ ਕੰਮ ਕਰਨ ਤੋਂ ਪਰਹੇਜ਼ ਕਰਨਾ ਹੈ। ਉਹ ਕੰਮ ਆਪਾਂ ਭੁੱਲ ਕੇ ਵੀ ਨਹੀਂ ਕਰਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਕੰਮਾਂ ਦੀ ਜੋ ਆਪਾਂ ਕਰਨੇ ਆ। ਸਭ ਤੋਂ ਪਹਿਲਾ ਕੰਮ ਆ ਕਿ ਇਸ ਮਹੀਨੇ ਦੇ ਵਿੱਚ ਹਰੇਕ ਗੁਰਸਿੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠੇ। ਵੈਸੇ ਤਾਂ ਅੰਮ੍ਰਿਤ ਵੇਲੇ ਦੀ ਸਾਨੂੰ ਕਿਸੇ ਵੀ ਦਿਨ, ਮਹੀਨੇ, ਵਾਰ ਦੇ ਵਿੱਚ ਛੂਟ ਨਹੀਂ ਆ, ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਹਰ ਦਿਨ ਅੰਮ੍ਰਿਤ ਵੇਲੇ ਉੱਠਣ ਦੇ ਲਈ ਕਿਹਾ ਹੈ, ਅੰਮ੍ਰਿਤ ਵੇਲਾ ਸੰਭਾਲਣ ਦੇ ਲਈ ਕਿਹਾ ਹੈ। ਪਰ ਕੁਝ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਜਾਂ ਕਹਿੰਦੇ ਅਸੀਂ ਉੱਠ ਤਾਂ ਪੈਂਦੇ ਆ ਪਰ ਸਾਡੇ ਕੰਮਾਂ ਕਾਰਾਂ ਦੇ ਰੁਝੇਵੇਂ ਬਹੁਤ ਨੇ, ਅਸੀਂ ਉੱਠਦਿਆਂ ਸਾਰ ਆਪਣੇ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਆ। ਤਾਂ ਸਭ ਦੇ ਅੱਗੇ ਬੇਨਤੀ ਆ ਕਿ ਭਾਈ ਜੇ ਸਾਰਾ ਸਾਲ ਸੌਂ ਕੇ ਗਵਾ ਲਿਆ ਏ, ਸਾਰਾ ਸਾਲ ਜਾਂ ਕਹਿ ਲਓ ਗਿਆਰਾਂ ਮਹੀਨੇ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਸੁੱਤੇ ਰਹੇ ਆ, ਤਾਂ ਇਸ ਮਹੀਨੇ ਦੇ ਵਿੱਚ ਇਹ ਗਲਤੀ ਭੁੱਲ ਕੇ ਵੀ ਨਹੀਂ ਕਰਨੀ। ਇਸ ਮਹੀਨੇ ਦੇ ਵਿੱਚ ਨਹੀਂ ਸੌਣਾ, ਇਸ ਮਹੀਨੇ ਦੇ ਵਿੱਚ ਜਾਗਣਾ ਹੈ, ਨਾਮ ਜਪਣਾ ਹੈ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਆ। ਭਾਵੇਂ ਜਿਵੇਂ ਮਰਜ਼ੀ ਕਰੋ, ਪਰ ਇਸ ਮਹੀਨੇ ਦੇ ਵਿੱਚ ਜ਼ਰੂਰ ਉੱਠਣਾ।
ਅਲਾਰਮ ਦੀ ਸਹਾਇਤਾ ਲੈ ਲਓ। ਆਪਣੇ ਘਰ ਦੇ ਉਸ ਜੀਅ ਨੂੰ ਕਹਿ ਕੇ ਸੌਵੋ ਜਿਹੜਾ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦਾ ਏ। ਜੇ ਘਰ ਦਾ ਕੋਈ ਜੀਅ ਵੀ ਅੰਮ੍ਰਿਤ ਵੇਲੇ ਨਹੀਂ ਉੱਠਦਾ ਤਾਂ ਤੁਹਾਡਾ ਕੋਈ ਆਂਢੀ ਗੁਆਂਢੀ ਰਿਸ਼ਤੇਦਾਰ ਜ਼ਰੂਰ ਅੰਮ੍ਰਿਤ ਵੇਲੇ ਦੇ ਵਿੱਚ ਉੱਠਦਾ ਹੋਵੇਗਾ। ਉਹਨੂੰ ਕਹੋ ਕਿ ਮੈਨੂੰ ਸਵੇਰੇ ਸਵੇਰ ਫੋਨ ਕਰਕੇ ਉਠਾਵੇ। ਆਪਣੇ ਮਨ ਨੂੰ ਵਾਰ-ਵਾਰ ਸਮਝਾਉਣਾ ਕਿ ਮਨਾ, ਸਾਰਾ ਸਾਲ ਸੌਂ ਕੇ ਗਵਾ ਲਿਆ ਏ, ਪਰ ਇਸ ਮਹੀਨੇ ਦੇ ਵਿੱਚ ਮੈਂ ਨਹੀਂ ਸੌਣਾ। ਇਸ ਮਹੀਨੇ ਦੇ ਵਿੱਚ ਮੈਂ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਉਣੀ ਆ। ਜੇ ਫੇਰ ਵੀ ਨਹੀਂ ਉੱਠਿਆ ਜਾਂਦਾ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਵੋ, ਚਾਰ ਸਾਹਿਬਜ਼ਾਦਿਆਂ ਦੇ ਅੱਗੇ ਅਰਦਾਸ ਬੇਨਤੀ ਕਰੋ, ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੋ, ਕਲਗੀਧਰ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੇ ਕੀਤੇ ਹੋਏ ਸਾਰੇ ਗੁਨਾਹਾਂ ਨੂੰ ਬਖਸ਼ ਲਓ ਅਤੇ ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਲਓ। ਸਤਿਗੁਰ ਸੱਚੇ ਪਾਤਸ਼ਾਹ, ਮੈਂ ਸਾਰਾ ਸਾਲ ਇਹ ਵੇਲਾ ਸੌਂ ਕੇ ਗਵਾ ਲਿਆ ਹੈ, ਪਰ ਮੈਂ ਇਸ ਮਹੀਨੇ ਦੇ ਵਿੱਚ ਉੱਠਣਾ ਚਾਹੁੰਦਾ ਹਾਂ, ਆਪ ਜੀ ਦਾ ਨਾਮ ਜਪਣਾ ਚਾਹੁੰਦਾ ਹਾਂ, ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਚਾਹੁੰਦਾ ਹਾਂ। ਤਾਂ ਦੇਖਣਾ ਜਦੋਂ ਮਿੰਨਤਾਂ ਤਰਲੇ ਕਰਾਂਗੇ, ਉੱਠਣ ਦੀ ਕੋਸ਼ਿਸ਼ ਕਰਾਂਗੇ, ਆਪਣੇ ਮਨ ਦੇ ਵਿੱਚ ਇਹ ਪੱਕਾ ਧਾਰ ਕੇ ਸੋਵਾਂਗੇ ਨਾ ਵੀ ਸਵੇਰੇ ਉੱਠਣਾ ਹੈ, ਤਾਂ ਜ਼ਰੂਰ ਉੱਠ ਪਵਾਂਗੇ। ਤਾਂ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ ਜੇ ਵੀ ਭਾਵੇਂ ਸਾਰਾ ਸਾਲ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਸੁੱਤੇ ਰਹੇ ਹੋ, ਪਰ ਇਸ ਮਹੀਨੇ ਦੇ ਵਿੱਚ ਜ਼ਰੂਰ ਉੱਠਣਾ। ਅਤੇ ਹੋ ਸਕਦਾ ਹੈ ਜੇਕਰ ਆਪਾਂ ਇਹ ਪੂਰਾ ਮਹੀਨਾ ਅੰਮ੍ਰਿਤ ਵੇਲੇ ਉੱਠ ਗਏ, ਭਾਵੇਂ ਔਖੇ ਸੌਖੇ ਜਿਵੇਂ ਮਰਜ਼ੀ ਉੱਠੇ, ਤਾਂ ਜੇ ਇੱਕ ਮਹੀਨਾ ਪੂਰਾ ਬਿਨਾਂ ਨਾਗਾ ਪਾਏ ਅੰਮ੍ਰਿਤ ਵੇਲੇ ਉੱਠ ਗਏ ਤਾਂ ਸਮਝੋ ਆਉਣ ਵਾਲਾ ਨਵਾਂ ਵਰ੍ਹਾ ਦੋ ਹਜ਼ਾਰ ਚੌਵੀ ਦੇ ਵਿੱਚ ਸਾਡਾ ਅੰਮ੍ਰਿਤ ਵੇਲਾ ਪੱਕਾ ਹੈ। ਕਿਉਂਕਿ ਕੋਈ ਵੀ ਕੰਮ ਜਦੋਂ ਆਪਾਂ ਲਗਾਤਾਰ ਇੱਕੀ ਦਿਨ ਕਰਦੇ ਹਾਂ, ਚਾਲੀ ਦਿਨ ਕਰਦੇ ਹਾਂ ਨਾ, ਤਾਂ ਉਹ ਸਾਡੀ ਆਦਤ, ਸਾਡਾ ਸੁਭਾਅ ਬਣ ਜਾਂਦਾ ਹੈ। ਫਿਰ ਉਹ ਕੰਮ ਕਰਨ ਦੇ ਵਿੱਚ ਦਿੱਕਤ ਨਹੀਂ ਆਉਂਦੀ। ਤਾਂ ਜੇ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਾਂਗੇ ਤਾਂ ਬੜਾ ਆਸਾਨੀ ਦੇ ਨਾਲ ਉੱਠ ਪਾਵਾਂਗੇ। ਇੱਕ ਦੋ ਦਿਨ ਔਖਾ ਲੱਗਣਾ ਹੈ, ਜਾਂ ਕਈ ਵਾਰ ਹੁੰਦਾ ਵੀ ਬੰਦਾ ਚਾਰ ਕੁ ਦਿਨ ਤਾਂ ਆਰਾਮ ਦੇ ਨਾਲ ਉੱਠ ਪੈਂਦਾ ਹੈ, ਪਰ ਪੰਜਵਾਂ, ਛੇਵਾਂ ਤੇ ਸੱਤਵਾਂ ਦਿਨ ਕੱਢਣਾ ਔਖਾ ਹੋ ਜਾਂਦਾ ਹੈ। ਤਾਂ ਜੇ ਇਹ ਤਿੰਨ ਕੁ ਦਿਨ ਜਿਹੜੇ ਔਖੇ ਲੱਗਦੇ ਨੇ ਉਹ ਵੀ ਵਿੱਚੋਂ ਆਪਾਂ ਕੱਢ ਲਏ ਤਾਂ ਫਿਰ ਜ਼ਰੂਰ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਪਾਵਾਂਗੇ। ਤਾਂ ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ ਵੀ ਪਹਿਲਾ ਕੰਮ ਅੰਮ੍ਰਿਤ ਵੇਲੇ ਉੱਠਣਾ ਅਤੇ ਦੂਜਾ ਕੰਮ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ, ਨਾਮ ਜਪਣਾ ਹੈ, ਸਿਮਰਨ ਕਰਨਾ ਹੈ। ਇਹ ਨਾ ਹੋਵੇ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਤਾਂ ਗਏ, ਉੱਠਦਿਆਂ ਸਾਰ ਆਪਣੇ ਦੁਨਿਆਵੀ ਕੰਮ ਧੰਦੇ ਕਰਨ ਲੱਗ ਗਏ। ਨਾ, ਕੰਮ ਧੰਦੇ ਬਾਅਦ ਵਿੱਚ ਹੋ ਜਾਣਗੇ, ਪਹਿਲਾਂ ਨਾਮ ਜਪਣਾ ਜ਼ਰੂਰੀ ਆ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਜ਼ਰੂਰੀ ਆ। ਇਸ ਮਹੀਨੇ ਦੇ ਵਿੱਚ ਅੰਮ੍ਰਿਤ ਵੇਲੇ ਵੀ ਉੱਠ ਕੇ ਨਾਮ ਜਪਣਾ ਹੈ ਅਤੇ ਬਾਕੀ ਦਿਨ ਦੇ ਵਿੱਚ ਵੀ ਜਦੋਂ ਵੀ ਸਮਾਂ ਮਿਲੇ, ਇੱਕ ਪਲ ਇੱਕ ਛਿਨ ਵੀ ਗਵਾਉਣਾ ਨਹੀਂ ਆ।
ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ, ਨਾਮ ਜਪਣਾ ਹੈ। ਉਸ ਤੋਂ ਬਾਅਦ ਆ ਤੀਸਰਾ ਕੰਮ, ਉਹ ਹੈ ਇਸ ਮਹੀਨੇ ਦੇ ਵਿੱਚ ਗੁਰੂ ਘਰੇ ਜ਼ਰੂਰ ਜਾਣਾ, ਜਾ ਕੇ ਸੇਵਾ ਕਰਨੀ ਆ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਣਾ। ਗੁਰੂ ਘਰੇ ਜਾਵਾਂਗੇ ਤਾਂ ਇਸ ਮਹੀਨੇ ਦੇ ਇਤਿਹਾਸ ਬਾਰੇ ਪਤਾ ਲੱਗੇਗਾ, ਇਸ ਮਹੀਨੇ ਦੀ ਮਹੱਤਤਾ ਮਹਾਨਤਾ ਬਾਰੇ ਪਤਾ ਲੱਗੇਗਾ ਕਿ ਕਿੰਜ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਤੋਂ ਆਪਣਾ ਸਰਬੰਸ ਵਾਰ ਦਿੱਤਾ, ਕਿਉਂ ਵਾਰਿਆ, ਸਭ ਕੁਝ ਗੱਲਾਂ ਸਮਝ ਦੇ ਵਿੱਚ ਆਉਣਗੀਆਂ, ਸਾਡੇ ਉੱਤੇ ਅਸਰ ਹੋਵੇਗਾ, ਅਸੀਂ ਵੀ ਗੁਰੂ ਦੇ ਲੜ ਲੱਗਾਂਗੇ, ਸਾਡਾ ਵੀ ਆਪਣੇ ਗੁਰੂ ਦੇ ਉੱਤੇ ਭਰੋਸਾ ਪੱਕਾ ਹੋਵੇਗਾ, ਅਸੀਂ ਵੀ ਆਪਣੀਆਂ ਕਈ ਗਲਤੀਆਂ ਜੋ ਅਸੀਂ ਕਰ ਰਹੇ ਹਾਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਕਰਕੇ ਇਸ ਮਹੀਨੇ ਦੇ ਵਿੱਚ ਆਪ ਵੀ ਗੁਰੂ ਘਰੇ ਜਾਣਾ ਹੈ ਅਤੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਜਾਣਾ ਹੈ। ਉੱਥੇ ਜਾ ਕੇ ਜਿੰਨਾ ਹੋ ਸਕੇ ਸੇਵਾ ਕਰਨੀ, ਸਿਮਰਨ ਕਰਨਾ, ਜੋ ਵੀ ਕਥਾ ਵਿਚਾਰ ਚੱਲ ਰਹੇ ਨੇ, ਜੋ ਵੀ ਗੁਰੂ ਇਤਿਹਾਸ ਉੱਥੇ ਸੁਣਾਇਆ ਜਾਵੇ ਉਹਨੂੰ ਬੜੇ ਧਿਆਨ ਦੇ ਨਾਲ ਸੁਣ ਕੇ ਆਉਣਾ। ਅਤੇ ਇਸ ਮਹੀਨੇ ਦੇ ਵਿੱਚ ਜਿੱਥੇ ਵੀ ਆਪਾਂ ਗੁਰੂ ਘਰ ਮੱਥਾ ਟੇਕਣ ਜਾਂਦੇ ਹਾਂ, ਉੱਥੋਂ ਗੁਰੂ ਇਤਿਹਾਸ ਦੀਆਂ ਕਿਤਾਬਾਂ ਜ਼ਰੂਰ ਲੈ ਕੇ ਆਓ, ਆਪਣੇ ਬੱਚਿਆਂ ਨੂੰ ਪੜ੍ਹਨ ਦੀ ਆਦਤ ਪਾਓ, ਆਪ ਵੀ ਪੜ੍ਹੋ, ਕਿਉਂਕਿ ਜੇ ਆਪਾਂ ਆਪ ਕੁਝ ਸਿੱਖੇ ਹੋਵਾਂਗੇ ਤਾਂ ਹੀ ਬੱਚਿਆਂ ਨੂੰ ਸਿਖਾਵਾਂਗੇ, ਸਮਝਾਵਾਂਗੇ। ਤਾਂ ਪਹਿਲਾਂ ਇਹ ਸਾਰੀਆਂ ਗੱਲਾਂ ਆਪ ਸਮਝਣੀਆਂ ਨੇ, ਫਿਰ ਬੱਚਿਆਂ ਨੂੰ ਸਮਝਾਉਣੀਆਂ ਨੇ। ਉਸ ਤੋਂ ਬਾਅਦ ਇੱਕ ਬੇਨਤੀ ਖਾਸ ਕਰਕੇ ਆ, ਇਸ ਗੱਲ ਵੱਲ ਧਿਆਨ ਜ਼ਰੂਰ ਦਿਓ ਕਿ ਇਸ ਮਹੀਨੇ ਦੇ ਇਹ ਬੇਨਤੀਆਂ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਇੰਨੇ ਕੁ ਯੋਗ ਬਣਾਇਆ ਵੀ ਉਹ ਕਿਸੇ ਦੀ ਮਦਦ ਕਰ ਸਕਣ। ਜੋ ਵੀ ਭੈਣ ਭਰਾ ਦਾਨ ਪੁੰਨ ਕਰਦੇ ਨੇ, ਸੇਵਾ ਕਰਦੇ ਆ ਨਾ, ਉਹਨਾਂ ਦੇ ਅੱਗੇ ਬੇਨਤੀ ਕਿ ਇਸ ਮਹੀਨੇ ਦੇ ਵਿੱਚ ਗਰਮ ਕੱਪੜਿਆਂ ਦਾ ਦਾਨ, ਗਰਮ ਕੱਪੜਿਆਂ ਦੀ ਸੇਵਾ ਜ਼ਰੂਰ ਕਰਨੀ ਆ। ਭਾਵ ਕਿ ਕੋਈ ਵੀ ਲੋੜਵੰਦ ਦਿਸਦਾ ਹੈ ਨਾ, ਉਹਨੂੰ ਗਰਮ ਕੱਪੜੇ ਲੈ ਕੇ ਦਿਓ, ਉਹਦੇ ਪਹਿਨਣ ਦੇ ਲਈ ਵਸਤਰ ਜਾਂ ਕੋਈ ਕੰਬਲ, ਰਜਾਈ। ਜੇਕਰ ਅਸੀਂ ਇੰਨੇ ਯੋਗ ਨਹੀਂ ਆ ਵੀ ਜੇ ਆਪਾਂ ਜ਼ਿਆਦਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਕਿਸੇ ਨੂੰ ਬੂਟ, ਜਰਾਬਾਂ ਜ਼ਰੂਰ ਲੈ ਕੇ ਦੇਈਏ। ਕਿਸੇ ਤੋਂ ਭਾਵ ਆ ਕਿਸੇ ਲੋੜਵੰਦ ਨੂੰ, ਕਿਸੇ ਜ਼ਰੂਰਤਮੰਦ ਨੂੰ, ਕਿਉਂਕਿ ਕਈ ਵਾਰ ਆਪਾਂ ਕਿਤੇ ਜਾਂਦੇ ਹਾਂ ਤਾਂ ਸੜਕਾਂ ਦੇ ਉੱਤੇ ਕਈ ਐਸੇ ਲੋੜਵੰਦ ਪਏ ਹੁੰਦੇ ਨੇ ਜੋ ਬਿਨਾਂ ਰਜਾਈਆਂ, ਬਿਨਾਂ ਕੰਬਲਾਂ ਤੋਂ ਠੰਡ ਵਿੱਚ ਠਰੂ ਠਰੂ ਕਰਦੇ ਪਏ ਹੁੰਦੇ ਆ। ਤਾਂ ਜੇਕਰ ਆਪਾਂ ਉਹਨਾਂ ਦੀ ਸਹਾਇਤਾ ਕਰ ਲਈਏ ਤਾਂ ਕਿੰਨੇ ਪੁੰਨ ਵਾਲਾ ਕੰਮ ਬਣੇਗਾ। ਕਿਉਂਕਿ ਹੁਣ ਆਹ ਜਿਹੜੇ ਦੋ ਮਹੀਨੇ ਅੱਗੇ ਆਉਣੇ ਆ ਨਾ, ਸਭ ਨੂੰ ਪਤਾ ਵੀ ਕਹਿਰ ਦੀ ਠੰਡ ਵਰਤਦੀ ਆ। ਆਪਾਂ ਕੰਬਲਾਂ ਦੇ ਵਿੱਚ, ਰਜਾਈਆਂ ਦੇ ਵਿੱਚ ਬੈਠੇ ਹੁੰਦੇ ਆ, ਬੈਠੇ ਬਿਠਾਇਆ ਵੀ ਕੋਈ ਹੀਟ ਲਾ ਕੇ ਬੈਠਾ ਏ, ਕੋਈ ਅੱਗ ਸੇਕ ਰਿਹਾ ਏ। ਤਾਂ ਉਹਨਾਂ ਬਾਰੇ ਸੋਚੋ ਜਿਹੜੇ ਬਿਨਾਂ ਗਰਮ ਕੱਪੜਿਆਂ ਤੋਂ ਕਈ ਰਾਤਾਂ ਠੰਡ ਦੀਆਂ ਗੁਜ਼ਾਰਦੇ ਨੇ, ਦਿਨ ਰਾਤ ਇੱਦਾਂ ਹੀ ਬਿਨਾਂ ਗਰਮ ਕੱਪੜਿਆਂ ਤੋਂ ਤੁਰੇ ਫਿਰਦੇ ਆ, ਕਈ ਬੱਚੇ ਨੰਗੇ ਪੈਰ ਹੁੰਦੇ ਨੇ। ਤਾਂ ਜੋ ਲੋੜਵੰਦ ਆ, ਜੋ ਸਹੀ ਲੋੜਵੰਦ ਆ, ਉਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਕਈ ਵਾਰ ਸਾਡੇ ਘਰ ਦੇ ਵਿੱਚ ਹੀ ਬੜੇ ਚੰਗੇ ਹਾਲਾਤ ਦੇ ਵਿੱਚ ਗਰਮ ਕੱਪੜੇ ਪਏ ਹੁੰਦੇ ਆ, ਜੋ ਅਸੀਂ ਆਪ ਨਹੀਂ ਪਹਿਨਦੇ ਜਾਂ ਸਾਡੇ ਬੱਚੇ ਨਹੀਂ ਪਹਿਨਦੇ। ਤਾਂ ਜੇਕਰ ਤੁਸੀਂ ਨਵੇਂ ਕੱਪੜੇ ਲੈ ਕੇ ਦਾਨ ਪੁੰਨ ਕਰਨ ਦੇ ਯੋਗ ਨਹੀਂ ਹੋ ਤਾਂ ਆਪਾਂ ਆਪਣੇ ਪੁਰਾਣੇ ਕੱਪੜਿਆਂ ਦੇ ਨਾਲ ਵੀ ਕਿਸੇ ਦੀ ਮਦਦ ਕਰ ਸਕਦੇ ਹਾਂ। ਪਰ ਇੰਨਾ ਧਿਆਨ ਜ਼ਰੂਰ ਰੱਖਣਾ ਕਿ ਜਦੋਂ ਕਿਸੇ ਨੂੰ ਆਪਣਾ ਕੋਈ ਪੁਰਾਣਾ ਕੱਪੜਾ ਦੇਣਾ ਹੈ ਨਾ, ਉਹਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਦੇਣਾ ਚਾਹੀਦਾ ਹੈ। ਅਤੇ ਜੇਕਰ ਕਿਸੇ ਨੂੰ ਕੋਈ ਸਰੀਰਕ ਦੁੱਖ ਰੋਗ ਜਾਂ ਕੋਈ ਕਿਸੇ ਕਿਸਮ ਦੀ ਐਲਰਜੀ ਵਗੈਰਾ ਹੈ ਤਾਂ ਉਹ ਆਪਣੇ ਕੱਪੜੇ ਕਿਸੇ ਨੂੰ ਨਾ ਦੇਵੇ, ਕਿਉਂਕਿ ਇਹ ਨਾ ਹੋਵੇ ਕਿ ਭਲਾ ਕਰਦੇ ਕਰਦੇ ਆਪਾਂ ਉਹਨਾਂ ਦਾ ਮਾੜਾ ਕਰ ਬੈਠੀਏ, ਉਹਨਾਂ ਨੂੰ ਵੀ ਆਪਣਾ ਦੁੱਖ ਰੋਗ, ਆਪਣੀ ਕੋਈ ਚਮੜੀ ਦਾ ਰੋਗ ਦੇ ਜਾਈਏ। ਤਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ। ਪਹਿਲੇ ਸਮਿਆਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਗੁਰਸਿੱਖ ਆਪਣੇ ਘਰ ਦੇ ਵਿੱਚ ਖੁਸ਼ੀ ਦਾ ਕਾਰਜ ਨਹੀਂ ਸੀ ਕਰਦਾ। ਖੁਸ਼ੀ ਦਾ ਕਾਰਜ ਤਾਂ ਕੀ ਕਰਨਾ, ਘਰ ਦੇ ਵਿੱਚ ਕੋਈ ਮਿੱਠੀ ਚੀਜ਼ ਨਹੀਂ ਸੀ ਬਣਦੀ। ਪਰ ਅੱਜ ਦੇ ਸਮੇਂ ਦੇ ਵਿੱਚ ਕੁਝ ਸਿੱਖ ਐਸੇ ਨੇ ਜੋ ਇਸ ਮਹੀਨੇ ਦੇ ਵਿੱਚ ਵੀ ਵਿਆਹ ਸ਼ਾਦੀਆਂ ਖੁਸ਼ੀ ਦੇ ਪ੍ਰੋਗਰਾਮ ਰੱਖ ਕੇ ਬੈਠ ਜਾਂਦੇ ਆ, ਅਤੇ ਜਦੋਂ ਉਹਨਾਂ ਦੇ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰੇ ਇਸ ਮਹੀਨੇ ਬਾਰੇ ਤਾਂ ਕਹਿਣਗੇ ਸਾਡੀ ਤਾਂ ਮਜਬੂਰੀ ਸੀ, ਇਸ ਕਰਕੇ ਸਾਨੂੰ ਇਸ ਮਹੀਨੇ ਦੇ ਵਿੱਚ ਵਿਆਹ ਰੱਖਣਾ ਪੈ ਗਿਆ, ਸਾਨੂੰ ਆਹ ਪ੍ਰੋਗਰਾਮ ਰੱਖਣਾ ਪੈ ਗਿਆ। ਤਾਂ ਜੇ ਮਜਬੂਰੀ ਸੀ ਤਾਂ ਡੀ ਜੇ ਲਾਉਣ ਦੀ, ਨੱਚਣ ਟੱਪਣ ਦੀ ਤਾਂ ਕੋਈ ਮਜਬੂਰੀ ਮਜਬੂਰੀ ਨਹੀਂ ਨਾ ਹੁੰਦੀ। ਜੇ ਕੋਈ ਮਜਬੂਰੀ ਵਸ ਸਾਨੂੰ ਕਾਰਜ ਕਰਨਾ ਪੈ ਗਿਆ ਏ ਤਾਂ ਉਹ ਸਾਦੇ ਤਰੀਕੇ ਦੇ ਨਾਲ ਵੀ ਹੋ ਸਕਦਾ ਏ। ਪਰ ਨਹੀਂ, ਕੁਝ ਲੋਕ, ਕੁਝ ਦੀ ਗੱਲ ਕਰਦੀ ਹਾਂ, ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਕੁਝ ਕੁ ਲੋਕ ਸਿਰਫ ਛੱਬੀ, ਸਤਾਈ, ਅਠਾਈ ਤਰੀਕ ਲੰਘਣ ਦੀ ਉਡੀਕ ਕਰ ਰਹੇ ਹੁੰਦੇ ਆ, ਉਨੱਤੀ ਤੋਂ ਬਾਅਦ ਫਿਰ ਉਹੀ ਕੰਮ ਕਰਨੇ ਸ਼ੁਰੂ ਕਰਦੇ ਨੇ। ਪਰ ਨਹੀਂ, ਇਹ ਸਾਡੇ ਲਈ ਗਲਤ ਕੰਮ ਆ। ਇਸ ਮਹੀਨੇ ਦੇ ਵਿੱਚ ਸਾਡੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਸਾਡੇ ਉੱਤੋਂ ਵਾਰ ਦਿੱਤਾ, ਆਪਣਾ ਪਰਿਵਾਰ ਵਾਰ ਦਿੱਤਾ। ਤਾਂ ਅਸੀਂ ਕੀ ਆਪਣੇ ਖੁਸ਼ੀ ਦੇ ਪ੍ਰੋਗਰਾਮ ਹੀ ਥੋੜ੍ਹੇ ਦਿਨ ਲੇਟ ਨਹੀਂ ਰੱਖ ਸਕਦੇ? ਇਹਨਾਂ ਦਿਨਾਂ ਦੇ ਵਿੱਚ ਆਪਾਂ ਖੁਸ਼ੀਆਂ ਮਨਾਉਂਦੇ ਚੰਗੇ ਨਹੀਂ ਲੱਗਦੇ। ਸੋ ਇਹਨਾਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਾ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਆਪਾਂ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਘਰ ਜਾ ਕੇ ਸੇਵਾ ਕਰਨੀ ਹੈ, ਗੁਰੂ ਇਤਿਹਾਸ ਦੇ ਨਾਲ ਜੁੜਨਾ ਹੈ, ਗੁਰੂ ਦੇ ਨਾਲ ਗੁਰਬਾਣੀ ਦੇ ਨਾਲ ਜੁੜਨਾ ਹੈ। ਅੰਮ੍ਰਿਤ ਵੇਲੇ ਉੱਠੋ ਅਤੇ ਉਸ ਤੋਂ ਬਾਅਦ ਕੰਮਕਾਰ ਕਰਦਿਆਂ ਹੋਇਆਂ ਵੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇ, ਮਨ ਵਿੱਚ ਗੁਰਬਾਣੀ ਦਾ ਪਾਠ ਚੱਲੇ, ਗੁਰੂ ਸ਼ਬਦ ਚੱਲੇ।